ਬਾਬਾ ਬਚਿੱਤਰ ਸਿੰਘ ਤਿਆਰ ਹੋ ਗਿਆ, ਪਾਤਸ਼ਾਹ ਨੇ nagni ਦੇ ਦਿੱਤੀ। ਆਓ ਦਰਵਾਜ਼ੇ ਕੋਲ ਗਿਆ। ਕਲਗੀਧਰ ਪਾਤਸ਼ਾਹ ਆਓ ਤਖਤ ਤੇ ਬੈਠੇ ਨੇ ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਬੈਠੇ ਹੋਏ ਨੇ, ਕਿਉਂਕਿ ਉਦੋਂ ਸ੍ਰੀ ਆਦਿ ਗ੍ਰੰਥ ਸਾਹਿਬ ਸਨ। ਇਹਨਾਂ ਨੂੰ ਗੁਰੂ ਦਾ ਰੁਤਬਾ ਕਿਹਨੇ ਦਿੱਤਾ ਹੈ? ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਬਚਿੱਤਰ ਸਿੰਘ ਦਰਵਾਜ਼ੇ ਕੋਲ ਗਿਆ, ਮੁੜ ਆਇਆ ਤੇ ਸਿੱਖਾਂ ਦੇ ਵਿੱਚ ਘੁਸਰ ਪੁਸਰ ਚੱਲ ਵੀ ਵੀ ਇਹ ਵੀ ਡਰ ਗਿਆ ਲੱਗਦਾ ਲੱਗਦਾ ਹੁਣ ਰੱਸਾ ਇੱਕ ਹੋਰ ਬਾਜ਼ਾਰੋਂ ਮੰਗਾਉਣਾ ਪੈਣਾ, ਇਹ ਵੀ ਭੱਜੇਗਾ ਕਿਲ੍ਹਾ ਛੱਡ ਕੇ ਚੋਰੀ। guru gobind singh ਪਾਤਸ਼ਾਹ ਦੇ ਕੋਲ ਹੋਇਆ। ਮਹਾਰਾਜ ਕਹਿੰਦੇ ਡਰ ਗਏ ਹੋ? ਡਰ ਗਿਆ ਬਚਿੱਤਰ ਸਿੰਘਾ, ਹਾਥੀ ਤੋਂ ਡਰ ਲੱਗਦਾ ਹੈ? ਕਹਿੰਦਾ ਨਹੀਂ ਜੀ, ਕੋਈ ਡਰ ਨਹੀਂ ਲੱਗਦਾ। ਤੇ ਮੁੜ ਕਿਉਂ ਆਇਆ ਹੈ? ਦੀਨ ਦੁਨੀਆ ਦੇ ਮਾਲਕ ਨੂੰ ਕਹਿੰਦਾ ਵੀ ਮੁੜ ਇਸ ਲਈ ਆਇਆ ਹਾਂ, ਭਾਵੇਂ ਲੱਖਾਂ ਉੱਲੇ ਖੇਡੇ ਹੋਣ, ਜਿੰਨੀ ਮਰਜ਼ੀ ਜੰਗਜੂ ਤਿਆਰੀ ਕੀਤੀ ਹੋਵੇ, ਜਿੰਨਾ ਚਿਰ ਕਲਗੀਧਰ ਤੇਰਾ ਥਾਪੜਾ ਨਹੀਂ ਹੁੰਦਾ, ਹਾਥੀ ਬੰਦੇ ਤੋਂ ਨਾ ਅੱਜ ਤੱਕ ਢਿਆ ਹੈ ਤੇ ਨਾ ਅੱਜ ਹੀ ਢਵੇਗਾ ਮੇਰੇ ਕੋਲ। ਇਹ ਹੈ ਭਰੋਸਾ। ਤੇ ਜਿਨ੍ਹਾਂ ਨੂੰ ਭਰੋਸਾ ਹੈ ਉਹਨਾਂ ਨੂੰ ਚਰਖੜੀ ਦਾ ਦਰਦ ਵੀ ਕੰਡੇ ਨਾਲੋਂ ਘੱਟ ਕੇ ਹੁੰਦਾ ਹੈ, ਤੇ ਜਿਨ੍ਹਾਂ ਨੂੰ ਭਰੋਸਾ ਨਹੀਂ ਉਹ ਥੋੜਾ ਕਿਤੇ ਦਿਆਲੇ ਵਾਂਗੂ ਦੇਗਾਂ ਚ ਉਬਾਲੇ ਜਾ ਸਕਦੇ ਨੇ। ਕੌਣ ਭਾਈ ਦਿਆਲਾ ਬਣੇਗਾ ਭਰੋਸੇ ਤੋਂ ਬਿਨਾਂ? ਕਿਹੜਾ ਮਤੀ ਦਾਸ ਤੇ ਬਾਬਾ ਸਤੀ ਦਾਸ ਬਣੇਗਾ ਭਰੋਸੇ ਤੋਂ ਬਿਨਾਂ? ਸਾਡੇ ਤੋਂ ਤੇ ਕਿਤੇ ਕੰਡਾ ਖੁੱਭ ਜਾਵੇ, ਡਾਕਟਰ ਲੱਭਦੇ ਫਿਰਦੇ ਆ। ਇਹ ਹੈ ਗੁਰੂ ਦੇ ਥਾਪੜੇ ਦੀ ਕਰਾਮਾਤ, ਬਰਕਤ। ਕੁੱਲ ਕਰਾਮਾਤਾਂ ਦਾ ਮਾਲਕ guru gobind singh ਕਹਿੰਦੇ ਤੂੰ ਥਾਪੜਾ ਦਵੇਂ ਬਚਿੱਤਰ ਸਿੰਘ ਨੂੰ ਤੇ ਬਚਿੱਤਰ ਸਿੰਘ ਹਾਥੀ ਢਾਉਂਦਾ ਏ, ਨਹੀਂ ਤੇ ਨਹੀਂ ਢਹਿਣਾ। ਨੀਵਾਂ ਜਿਹਾ ਹੋ ਗਿਆ ਕਲਗੀਧਰ ਕੋਲ। ਇੱਕ ਬਚਨ ਕਿਹਾ ਉੱਥੇ ਕਮਾਲ ਦਾ ਉਸਨੇ। ਜਦੋਂ ਇਤਿਹਾਸ ਪੜ੍ਹਦੇ ਹੋ ਨਾ, ਪੜ੍ਹਿਓ ਕਿਤੇ ਕਵੀ ਸੰਤੋਖ ਸਿੰਘ ਨੂੰ, ਮਹਾਨ ਕਵੀ ਸੂਰਜ ਪ੍ਰਕਾਸ਼ ਵਿੱਚ ਲਿਖਦੇ ਨੇ, ਕਹਿੰਦਾ ਤਿੰਨਾਂ ਲੋਕਾਂ ਵਿੱਚ guru gobind singh ਦੇ ਥਾਪੜੇ ਵਰਗਾ ਕਿਸੇ ਰਹਿਬਰ ਦੇਵੀ ਦੇਵਤੇ ਕੋਲ ਥਾਪੜਾ ਹੈ ਨਹੀਂ। ਪੜ੍ਹਿਓ ਕਿਤੇ ਸੂਰਜ ਪ੍ਰਕਾਸ਼ ਨੂੰ, ਪੜ੍ਹਿਓ ਕਿਤੇ ਪੰਥ ਪ੍ਰਕਾਸ਼ ਨੂੰ, ਪੜ੍ਹਿਓ ਗੁਰ ਇਤਿਹਾਸ ਨੂੰ, ਗੁਰੂ ਦੀਆਂ ਬਰਕਤਾਂ ਕੀ ਨੇ। ਗੁਰੂ ਗ੍ਰੰਥ ਸਾਹਿਬ ਵਿੱਚ ਤੇ ਕੇਵਲ ਅਕਾਲ ਪੁਰਖ ਦੀ ਵਡਿਆਈ ਹੈ, ਇਹਦੇ ਸਰਗੁਣ ਸਰੂਪ ਦੀਆਂ ਤਾਕਤਾਂ ਪੜ੍ਹਨੀਆਂ ਹੋਣ ਤੇ ਕਿਤੇ ਇਤਿਹਾਸ ਪੜ੍ਹਿਓ।
ਨੀਵਾਂ ਜਿਹਾ ਹੋ ਕੇ ਬਚਿੱਤਰ ਸਿੰਘ ਨੇ ਇੱਕ ਬਚਨ ਕੀਤਾ ਸੀ ਜੋ ਕਵੀ ਜੀ ਨੇ, ਮਹਾਨ ਕਵੀ, ਮਹਾਪੁਰਸ਼ ਕਵੀ, ਬ੍ਰਹਮਵੇਤੇ ਕਵੀ ਸੰਤੋਖ ਸਿੰਘ ਲਿਖਦੇ ਨੇ। ਉਹ ਆਖਣ ਲੱਗੇ, ਨੀਵਾਂ ਜਿਹਾ ਹੋ ਕੇ ਬਾਬਾ ਬਚਿੱਤਰ ਸਿੰਘ ਕਹਿੰਦਾ, ਜੇ ਤੂੰ ਥਾਪੜਾ ਦਵੇਂ, ਮਹਿ ਮਹਿ ਮੈਂ ਹਾਥੀ ਕਿਆ ਬਪਰੋ ਜੋ ਅਰ ਸਕੈ ਅਗਾਰੀ, ਸੁਣਿਓ ਸੁਰਗ ਮੇ ਏਕ ਐਰਾਵਤ ਤਿਸ ਕੋ ਲੇਹੋ ਮਾਰੀ। ਕਲਗੀਧਰ ਪਾਤਸ਼ਾਹ ਥਾਪੜਾ ਦੇ, ਏ ਬਾਈ ਧਾਰ ਦੇ ਰਾਜਿਆਂ ਦਾ ਹਾਥੀ ਕੀ ਵਜੂਦ ਰੱਖਦਾ ਏ, ਤੇਰਾ ਥਾਪੜਾ ਹੋਵੇ ਤੇ ਇੰਦਰ ਦੇਵਤੇ ਦੇ ਐਰਾਵਤ ਹਾਥੀ ਨੂੰ ਬੰਨ੍ਹ ਕੇ ਤੇਰੇ ਅੱਗੇ ਸੁੱਟ ਦਵਾਂ। ਤੇਰਾ ਥਾਪੜਾ ਹੋਵੇ ਤੇ ਐਰਾਵਤ ਢਾ ਲਵਾਂ, ਇਸ ਹਾਥੀ ਦੀ ਕੀ ਗੱਲ ਕਰਦੇ ਹੋ? ਦਿੱਤਾ ਥਾਪੜਾ ਕਲਗੀਧਰ ਨੇ, ਚੜਿਆ ਘੋੜੇ ਤੇ, ਵਾਗਾਂ ਤੇ ਰੱਖ ਕੇ ਪੈਰ, ਲੱਕ ਤੇ ਛਾਲ ਮਾਰ ਕੇ ਚੜ ਗਿਆ, ਲੈ ਕੇ nagni ਜੋੜ ਕੇ ਕਲਗੀਧਰ ਪਾਤਸ਼ਾਹ ਦੇ ਅੰਤਰ ਆਤਮਾ ਨਾਲ ਹੱਥ ਤੇ ਆਖਣ ਲੱਗਾ, ਤਵਿਆਂ ਨੂੰ ਕਦੇ ਲੋਹਾ ਨਹੀਂ ਚੀਰ ਸਕਿਆ ਬਾਪੂ, ਹੁਣ ਥਾਪੜੇ ਦੀ ਪੈਜ ਰੱਖੀ। ਜਦੋਂ ਕੱਢ ਕੇ nagni ਤਵਿਆਂ ਤੇ ਮਾਰੀ ਤੇ ਸੱਤ ਤਵੇ ਚੀਰ ਕੇ ਹਾਥੀ ਦਾ ਮੱਥਾ ਵਿੰਨ ਦਿੱਤਾ। ਤੜਫਦਾ ਹੋਇਆ ਹਾਥੀ ਹਜ਼ਾਰਾਂ ਫੌਜਾਂ ਨੂੰ, ਮੁਗਲੀਆ ਸਲਤਨਤ ਬਾਈ ਧਾਰ ਦੀਆਂ ਫੌਜਾਂ ਨੂੰ ਮਿੱਧਦਾ ਹੋਇਆ ਅਖੀਰ ਕਾਲ ਦੇ ਮੂੰਹ ਵਿੱਚ ਜਾ ਪਿਆ। ਜੇ ਥਾਪੜਾ ਨਾ ਹੁੰਦਾ ਤੇ ਕੀੜੀ ਨਾ ਮਰਦੀ, ਹਾਥੀ ਕਿੱਥੋਂ ਢਾਲਿਆ ਬਚਿੱਤਰ ਸਿੰਘ ਨੇ। ਤੇ ਮੈਂ ਪੁੱਛਿਆ, ਗੁਰੂ ਇਹ ਕਰ ਸਕਦਾ ਹੈ? ਕਈ ਤਰਕ ਕਰਦੇ ਨੇ, ਨਹੀਂ ਜੀ nagni ਅੱਖ 'ਚ ਮਾਰੀ ਹਾਥੀ ਦੇ। ਅੱਛਾ, ਅੱਖ 'ਚ ਮਾਰਿਆ ਕਾਹਦੇ ਨਾਲ ਮਰ ਗਿਆ? ਨਹੀਂ ਜੀ ਉਹ ਤੇ ਇੱਥੇ ਮਾਰੀ, ਤਵਿਆਂ ਨੂੰ ਕਿੱਦਾਂ ਚੀਰ ਦਿੰਦਾ? ਇਹਨੂੰ ਮੂਰਖ ਨੂੰ ਸਮਝਾਓ, ਤੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾਲ ਚੀਰੇ ਜਾਂਦੇ, ਮੇਰਾ ਥਾਪੜਾ ਹੁੰਦਾ ਤੇ ਵਾਕਿਆ ਹੀ ਤਵੇ ਨਾਲ ਚੀਰੇ ਜਾਂਦੇ। guru gobind singh ਦਾ ਥਾਪੜਾ ਏ ਜਿਹੜਾ ਮਿੱਟੀ ਨੂੰ ਵੀ ਲੋਹੇ ਦਾ ਵਜੂਦ ਬਣਾ ਦਿੰਦਾ ਏ, ਜਿਹੜਾ ਚਿੜੀਆਂ ਨੂੰ ਬਾਜ ਬਣਾਉਂਦਾ ਏ, ਗਿੱਦੜਾਂ ਨੂੰ ਸ਼ੇਰ ਬਣਾਉਂਦਾ ਏ। ਆ ਸ਼ਬਦ ਗੁਰੂ ਨੂੰ ਪੁੱਛ ਇਸ ਸਾਖੀ ਤੇ ਤਰਕ ਕਰਨ ਤੋਂ ਪਹਿਲਾਂ ਵੀ ਕੀ ਅੱਖ ਚੀਰਿਆਂ ਹਾਥੀ ਮਰਦਾ ਹੈ ਕਿ ਤਵੇ ਵੀ ਚੀਰਨ ਦੀ ਤਾਕਤ ਤੂੰ ਦੇ ਸਕਦਾ ਏ? ਤੇ ਸ਼ਬਦ ਗੁਰੂ ਨੇ ਅੱਗੋਂ ਫਿਰ ਉਲਟਾ ਉਲਟਾ ਪ੍ਰਸ਼ਨ ਪਾ ਦਿੱਤਾ, ਆਖਣ ਲੱਗੇ ਤੂੰ ਇਹ ਦੱਸ ਵੀ ਗੁਰੂ ਕਰ ਕੀ ਨਹੀਂ ਸਕਦਾ। ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ। ਕਈ ਵੀਰ ਕਿਤਾਬਾਂ ਦੀਆਂ ਪੜ੍ਹ ਕੇ ਆਂਦੇ, ਨਾ ਜੀ ਤਵੇ ਥੋੜਾ ਚੀਰੇ ਜਾਂਦੇ ਨੇ, ਬਿਲਕੁਲ ਨਹੀਂ ਚੀਰੇ ਜਾਂਦੇ। ਦੁਨੀ ਚੰਦ ਵਰਗਿਆਂ ਕੋਲੋਂ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਨਹੀਂ ਹੈ, ਤੇ ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ, ਜਿਨ੍ਹਾਂ ਨੂੰ ਗੁਰੂ ਦਾ ਥਾਪੜਾ ਹੈ, ਦੀਨ ਦੁਨੀਆ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਕਹਿੰਦੇ ਉਹਨਾਂ ਦੇ ਲਈ ਹਰ ਇੱਕ ਹਰ ਇੱਕ ਕਾਰਜ ਸੰਭਵ ਹੋ ਜਾਂਦਾ ਹੈ। ਕਿਤ ਮੁਖ ਗੁਰ ਸਾਲਾਹੀਐ ਕਰਨ ਕਾਰਨ ਸਮਰੱਥ। ਕਿੱਦਾਂ ਸਲਾਹਾਂ ਗੁਰੂ ਤੈਨੂੰ, ਹਰ ਇੱਕ ਕਾਰਨ ਦਾ ਕਰਤਾ ਤੂੰ ਹੈ, ਜੋ ਚਾਹੇ ਕਰ ਸਕਦਾ ਹੈ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ। ਤੂੰ ਤਵੀਆਂ ਦੀ ਗੱਲ ਕਹਿਣਾ, ਪਾਤਾਲ ਪਾੜ ਕੇ ਸੁੱਟ ਦੇਣ ਸਿੰਘ, ਕਿਤੇ ਥਾਪੜਾ ਹੋ ਜਾਵੇ ਕਲਗੀਧਰ ਦਾ। ਉਹ ਤੇ ਕਹਿੰਦਾ ਗੁਰ ਤੇ ਬਾਹਰ ਕਿਛ ਨਹੀਂ, ਗੱਲ ਭਰੋਸੇ ਦੀ ਹੈ ਭਾਈ, ਤੈਨੂੰ ਨਹੀਂ ਭਰੋਸਾ, ਤਵਾ ਤੇ ਛੱਡ, ਤੂੰ ਗੰਢੇ ਦਾ ਛਿੱਲੜ ਨਹੀਂ ਚੀਰ ਸਕਦਾ। ਤੇ ਜਿਨ੍ਹਾਂ ਨੂੰ ਭਰੋਸਾ ਹੈ ਉਹਨਾਂ ਨੇ ਤਵੀਆਂ ਵੀ ਚੀਰੀਆਂ ਹੋਈਆਂ ਨੇ, ਉਹਨਾਂ ਨੇ ਲੱਖਾਂ ਦੇ ਸੀਨੇ ਵੀ ਵਿੰਨੇ ਹੋਏ ਨੇ, ਉਹਨਾਂ ਨੇ ਹਜ਼ਾਰਾਂ ਦੇ ਆਹੂ ਵੀ ਲਾਹੇ ਹੋਏ ਨੇ। ਅੱਲਾ ਯਾਰ ਖਾਨ ਨੇ ਇੱਕ ਗੱਲ ਆਖੀ ਸੀ, ਇਹ ਸ਼ੇਰ ਕਹਿ ਕੇ ਫਤਿਹ ਬੁਲਾ ਦਵਾਂ। ਕਹਿੰਦਾ ਉਹ guru gobind singh, ਤੇਰੀਆਂ ਬਰਕਤਾਂ ਕੀ ਬਿਆਨ ਕਰਾਂ ਮੈਂ, ਤੇਰੀਆਂ ਬਰਕਤਾਂ ਮੇਰੀ ਕਲਮ ਨਹੀਂ ਲਿਖ ਸਕਦੀ, ਕੈਸੀਆਂ ਬਰਕਤਾਂ ਦਾ ਤੂੰ ਮਾਲਕ ਹੈ। ਆਖਣ ਲੱਗੇ ਕਰਤਾਰ ਕੀ ਸੌਗੰਧ ਹੈ, ਇਹ ਕੁਝ ਵੀ ਨਹੀਂ ਜੋ ਤੁਹਾਡੇ ਨਾਲ ਮੈਂ ਥਾਪੜੇ ਦੀ ਉਸਤਤ ਕੀਤੀ ਨਾ ਕਲਗੀਧਰ ਦੀ, ਇਹ ਤੇ ਮਾਮੂਲੀ ਜਿਹੀ ਵਡਿਆਈ ਹੈ ਉਹਦੀ। ਉਹ ਮੁਸਲਮਾਨ ਨੂੰ ਭਰੋਸਾ ਹੈ ਤੇ ਅਸੀਂ ਸਿੱਖ ਹੋ ਕੇ ਸਟੇਜ ਤੇ ਕਹਿ ਦਿੰਦੇ ਨਹੀਂ ਜੀ ਮੱਥੇ ਦੇ ਤਵੇ ਕਿੱਥੋਂ ਚੀਰ ਲਏ। ਤੇ ਸਾਡੇ ਨਾਲੋਂ ਲੱਖਾਂ ਗੁਣਾ ਉਹ ਮੁਸਲਮਾਨ ਚੰਗੇ ਨੇ ਜਿਹੜੇ ਸਿੱਖ ਧਰਮ ਤੇ ਭਰੋਸਾ ਕਰੀ ਬੈਠੇ। ਅਸੀਂ ਕਾਹਦੇ ਸਿੱਖ ਹਾਂ, ਆਪਣੇ ਪਿਓ ਤੇ ਹੀ ਭਰੋਸਾ ਨਹੀਂ ਸਾਨੂੰ। ਇਹ ਕਾਹਦੀ ਤਰਕ ਬੁੱਧੀ ਹੈ ਜਿਹੜੀ ਆਪਣੇ ਧਰਮ ਆਪਣੇ ਇਤਿਹਾਸ ਤੇ ਹੀ ਤਰਕ ਕਰਨ ਲਈ ਕੈਂਚੀ ਚੁੱਕਣ ਲਈ ਮਜਬੂਰ ਕਰ ਰਹੀ ਹੈ ਤੈਨੂੰ। ਆਪਣੇ ਗੁਰੂ ਦਾ ਹੀ ਵਫਾਦਾਰ ਨਹੀਂ ਤੂੰ ਰਿਹਾ ਤੇ ਸਿੱਖ ਕਿਹਦਾ ਹੈ ਤੂੰ? ਗੁਰੂ ਦਾ ਤੇ ਹੋ ਨਹੀਂ ਸਕਦਾ ਕਿਉਂਕਿ ਗੁਰੂ ਤੇ ਤੇ ਤਰਕ ਕਰਤਾ ਹੀ ਤੂੰ। ਉਹ ਕਹਿੰਦਾ ਕਰਤਾਰ ਕੀ ਸੌਗੰਧ ਹੈ, ਇਹ ਕੁਝ ਵੀ ਨਹੀਂ ਜੋ ਮੈਂ ਦੱਸਿਆ ਹੈ। ਕਰਤਾਰ ਕੀ ਸੌਗੰਧ ਹੈ, ਨਾਨਕ ਕੀ ਕਸਮ ਹੈ, ਜਿਤਨੀ ਵੀ ਹੋ ਤਾਰੀਫ ਉਹ ਗੋਬਿੰਦ ਕੀ ਕਮ ਹੈ। ਹਰਚੰਦ ਮੇਰੇ ਹਾਥ ਮੇਂ ਪੁਰਜ਼ੋਰ ਕਲਮ ਹੈ, ਸਤਿਗੁਰੂ ਕੇ ਲਿਖੂੰ ਵਸਫ ਕਹਾਂ ਤਾਬੇ ਰਕਮ ਹੈ। ਇੱਕ ਆਂਖ ਸੇ ਕਿਆ ਬੁਲਬੁਲਾ ਕੁਲ ਬਹਿਰ ਕੋ ਦੇਖੇ, ਸਾਹਿਲ ਕੋ ਮੰਝਧਾਰ ਕੋ ਜਾਂ ਲਹਿਰ ਕੋ ਦੇਖੇ। ਇੱਕ ਅੱਖ ਨਾਲ ਉਹਦੀ ਵਡਿਆਈ ਨਹੀਂ ਗਾਈ ਜਾ ਸਕਦੀ।